ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਨਗਰ ਕੀਰਤਨ ਬਰਨਾਲੇ ਵਿਖੇ ਪਹੁੰਚਿਆ ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸ਼ਰਧਾ ਅਤੇ ਸਤਿਕਾਰ ਭੇਟ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂ-ਜਿਉਂ 23 ਨਵੰਬਰ ਤੇ 25 ਨਵੰਬਰ ਲਾਗੇ ਆ ਰਹੀ 29 ਨਵੰਬਰ ਤੇ ਸੰਗਤਾਂ ਦਾ ਜਿਹੜਾ ਇਹ ਨਗਰ ਕੀਰਤਨ ਪ੍ਰਤੀ ਵਿਸ਼ਵਾਸ ਤੇ ਸ਼ਰਧਾ ਇਹ ਦਿਨੋਂ ਦਿਨ ਵੱਧਦਾ ਜਾ ਰਿਹਾ। ਇਹ 3 ਮਹੀਨੇ ਪਹਿਲਾਂ ਅਗਸਤ 'ਚ ਇਹਦੀ ਪ੍ਰਾਰੰਭਤਾ ਹੋਈ ਸੀ ਧੋਬੜੀ ਸਾਹਿਬ ਤੋਂ। ਇਹ ਵੱਖ-ਵੱਖ ਸਟੇਟਾਂ ਦੇ ਵਿੱਚੋਂ ਮੇਰਾ ਖਿਆਲ ਵਿਲੱਖਣ ਨਗਰ ਕੀਰਤਨ ਸੀਗਾ ਜਿਹੜਾ ਬਹੁਤ ਸਾਰੀਆਂ ਸਟੇਟਾਂ ਵਿੱਚੋਂ ਹੁੰਦਾ ਹੋਇਆ ਪੰਜਾਬ ਦੀ ਧਰਤੀ ਤੇ ਪਹੁੰਚਾ ਸੀ। ਅੱਜ ਇਹ ਇਸ ਸਥਾਨ ਹੰਡਿਆਏ ਸਾਹਿਬ ਤੋਂ ਚਾਲੇ ਪਾ ਕੇ ਦਮਦਮਾ ਸਾਹਿਬ ਪਹੁੰਚਣਾ। ਮੈਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਸ਼ਮੂਲੀਅਤ ਵੀ ਕਰੀਏ ਤੇ ਵੱਧ ਤੋਂ ਵੱਧ ਬਾਣੀ ਵੀ ਪੜ੍ਹੀਏ। ਜਿਹਨੂੰ ਬਾਣੀ ਪੜ੍ਹਨੀ ਆਉਂਦੀ ਬਾਣੀ ਪੜ੍ਹੇ, ਜਿਹਨੂੰ ਬਾਣੀ ਘੱਟ ਘੱਟ ਕੰਠ ਆ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ। ਗੁਰੂ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਜੀ ਤੁਹਾਡੀ ਸ਼ਤਾਬਦੀ ਮਨਾਈਓ ਤਾਂ ਹੀ ਸਫਲ ਆ ਜੇ ਸਿੱਖ ਪੰਥ ਇਕੱਠਾ ਹੋ ਕੇ ਉਹ ਜਿਹੜੇ ਬੰਦੀ ਸਿੰਘ ਸਾਡੇ ਬੈਠੇ ਆ, ਜਿਹੜੇ ਲੰਬੇ ਅਰਸੇ ਦੇ ਜੇਲ੍ਹਾਂ ਦੇ ਵਿੱਚ ਬੈਠੇ ਆ, ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦੇ ਨਾਲ ਭਾਈ ਜਗਤਾਰ ਸਿੰਘ ਹਵਾਰਾ, ਜਿਹੜਾ ਇਹਨੇ 19 ਚ ਵਾਅਦਾ ਕੀਤਾ ਸੀ ਸਰਕਾਰ ਨੂੰ, ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰ, ਇਹ ਉਹਨਾਂ ਬੰਦੀ ਸਿੰਘਾਂ ਨੂੰ ਇਹ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿੱਦਾਂ ਸ਼ਹਾਦਤ ਦੇ ਕੇ ਇਸ ਦੇਸ਼ ਦੇ ਵਿੱਚ ਕਲਾ ਸੰਸਕ੍ਰਿਤੀ ਸਾਰੀ ਨੂੰ ਬਚਾਇਆ, ਇਸੇ ਤਰ੍ਹਾਂ ਇੱਕ ਧਰਮ ਦੇ ਫਿਰਕੇ ਲਈ ਗੁਰੂ ਸਾਹਿਬ ਜੀ ਨੇ ਆਪਣਾ ਸੀਸ ਜਿਹੜਾ ਭੇਟ ਕੀਤਾ, ਉਹ ਸਾਰੇ ਆਪਣੇ ਘਰਾਂ 'ਚ ਆ ਕੇ ਸੁੱਖੀ ਸੁੱਖੀ ਰਹਿਣ। ਇਹ ਸਰਕਾਰ ਨੂੰ ਉਚੇਚੇ ਤੌਰ ਤੇ ਬੇਨਤੀ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦੇ ਮੁੱਖ ਦਫ਼ਤਰ ਦੇ ਵਿੱਚ ਇਕਾਗਰਤਾ ਹੋਈ ਅਤੇ ਉਹਨਾਂ ਦੇ ਵੱਲੋਂ ਮੈਂਬਰਸ਼ਿਪ ਖਾਰਿਜ ਕਰਨ ਦੀ ਸਿਫਾਰਿਸ਼ ਨੂੰ ਲੈ ਕੇ ਚਰਚਾ ਕੀਤੀ ਗਈ। ਇਸ ਦੇ ਨਾਲ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਡਾ ਵੀ ਉੱਥੇ ਮੌਜੂਦ ਸਨ।
34 ਮੈਂਬਰ ਇਕੱਠੇ ਹੋਏ, ਉਹਦੇ 'ਚ ਵਿਚਾਰਾਂ ਕੀਤੀਆਂ ਗਈਆਂ ਕਿ ਜਿਵੇਂ ਦਾਦੂਵਾਲ ਸਾਹਿਬ ਦੀ ਪਿਛਲੀ ਕਾਰਗੁਜ਼ਾਰੀ ਨੂੰ ਵੇਖਦੇ ਹੋਇਆਂ ਅਤੇ ਉਸ ਦੇ ਪਿਛਾਂ ਦੇ ਰਿਕਾਰਡ ਨੂੰ ਵੇਂਹਦੇ ਹੋਇਆਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 34 ਮੈਂਬਰਾਂ ਨੇ ਫੈਸਲਾ ਲਿਆ ਹੈ ਕਿ ਉਸ ਨੂੰ ਮੈਂਬਰਸ਼ਿਪ ਤੋਂ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਪਿਛਲੀ ਕਮੇਟੀ ਦੇ ਵਿੱਚ ਵੀ ਉਹਨਾਂ ਦੀ ਵਜ੍ਹਾ ਕਰਕੇ ਹੀ ਕਮੇਟੀ ਭੰਗ ਹੋਈ ਤੇ ਹੁਣ ਵੀ ਭਾਵੇਂ ਬਜਟ ਇਜਲਾਸ ਦੀ ਗੱਲ ਹੋਵੇ, ਭਾਵੇਂ ਅੰਮ੍ਰਿਤਸਰ ਸਰਾਂ ਬਣਾਉਣ ਦੀ ਗੱਲ ਹੋਵੇ, ਭਾਵੇਂ ਗੁਰੂ ਤੇਗ ਬਹਾਦਰ ਜੀ ਦੇ ਗੁਰਪੁਰਬ ਮਨਾਉਣ ਦੀ ਗੱਲ ਹੋਵੇ, ਤੇ ਉਹਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਉਹ ਬਣਦਾ ਹੈ ਜਿਹੜਾ ਆਪਣੇ ਆਪ ਨੂੰ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਆਖਦਾ ਹੈ, ਜਦੋਂ ਕਿ ਹੈ ਨਹੀਂ। ਆਪਣੇ ਆਪ ਹੀ ਚੇਅਰਮੈਨ ਬਣ ਕੇ ਕਰੋੜਾਂ ਰੁਪਈਏ ਵਿਦੇਸ਼ਾਂ ਚੋਂ ਇਕੱਠੇ ਲਿਆ ਕੇ 2-2 ਕਰੋੜ ਰੁਪਈਏ ਦੀ ਗੱਡੀ ਖਰੀਦ ਕੇ ਤੇ ਸੰਗਤ ਤੇ ਪ੍ਰਭਾਵ ਪਾਉਣਾ ਚਾਹੁੰਦਾ ਹੈ। ਇਸ ਕਰਕੇ ਨਾ ਸੰਗਤ ਉਸ ਨੂੰ ਪਸੰਦ ਕਰਦੀ ਹੈ ਤੇ ਨਾ ਹੀ ਚੁਣੇ ਹੋਏ ਤੇ ਇਲੈਕਟਿਡ ਮੈਂਬਰ ਉਹਨੂੰ ਪਸੰਦ ਕਰ ਰਹੇ ਹਨ। ਇਹ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਹੈ ਅਤੇ Election Commission, Judicial Commission, Governor ਤੇ ਹਰਿਆਣਾ ਸਰਕਾਰ ਨੂੰ ਲਿਖ ਦਿੱਤਾ ਗਿਆ ਹੈ ਵੀ ਉਸ ਨੂੰ ਇਸ ਆਪਣੀ ਮੈਂਬਰਸ਼ਿਪ ਤੋਂ ਬਰਖਾਸਤ ਕੀਤਾ ਜਾਏ। ਉਹਦੇ ਨਾਲ ਨਾਲ ਜਿਹੜੇ 5 ਐਗਜ਼ੈਕਟਿਵ ਬਾਡੀ ਦੇ ਮੈਂਬਰ ਨੇ, ਸਰਕਾਰ ਦੇ ਨਾਲ ਮਿਲ ਕੇ ਹਰਿਆਣਾ ਕਮੇਟੀ ਦੇ ਕੰਮਾਂ 'ਚ ਸਹਿਯੋਗ ਨਹੀਂ ਕਰ ਰਹੇ, ਇਸ ਕਰਕੇ ਨਵੀਂ ਐਗਜ਼ੈਕਟਿਵ ਬਾਡੀ ਬਣਾ ਕੇ ਅਤੇ ਗੁਰੂ ਘਰਾਂ ਦੇ ਚੰਗੇ ਪ੍ਰਬੰਧ ਹੋਣ, ਗੁਰੂ ਘਰਾਂ ਦੇ ਜਿਹੜੇ 350ਵਾਂ ਸਾਲ ਸ਼ਹੀਦੀ ਪੁਰਬ ਆ ਰਿਹਾ ਹੈ, ਜਿਹਨੂੰ ਦੁਨੀਆ ਭਰ ਦੇ ਲੈਵਲ ਤੇ ਮਨਾਇਆ ਜਾ ਰਿਹਾ ਹੈ, ਉਹ ਚੰਗੇ ਢੰਗ ਤਰੀਕੇ ਦੇ ਨਾਲ ਮਨਾਇਆ ਜਾ ਸਕੇ।
ਪਾਕਿਸਤਾਨ ਗੁਰੂ ਧਾਮਾਂ ਦੇ ਦਰਸ਼ਨ ਦੇ ਲਈ ਜਾਣ ਵਾਲੇ ਜਥੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪਾਸਪੋਰਟ ਜਿਹੜੇ ਨੇ ਉਹ ਸੌਂਪੇ ਗਏ ਨੇ। ਜਥੇ 4 ਨਵੰਬਰ ਨੂੰ ਰਵਾਨਾ ਹੋਣਗੇ ਅਤੇ 13 ਨਵੰਬਰ ਨੂੰ ਵਾਪਸੀ ਹੋਵੇਗੀ। ਤੇ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਗੁਰੂ ਧਾਮਾਂ ਦੇ ਜਿਹੜੇ ਦਰਸ਼ਨ ਨੇ ਉਹ ਹੁਣ ਸ਼ਰਧਾਲੂ ਕਰਨਗੇ ਤੇ ਇਸ ਦੇ ਨਾਲ ਨਾਲ ਸ਼ਰਧਾਲੂਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ। ਪਹਿਲਾਂ ਵੀ ਅਪਲਾਈ ਕੀਤਾ ਸੀ, ਮੇਰਾ ਕੰਮ ਬਣਿਆ ਨਹੀਂ। ਮਹਾਰਾਜ ਅੱਗੇ ਅਰਦਾਸ ਕਰਦੇ ਹੁੰਦੇ ਜੀ ਵੀ ਸੱਚੇ ਪਾਤਸ਼ਾਹ ਐਤਕੀ ਮੇਰਾ ਲਾਓ ਵੀਜ਼ਾ, ਉਹਨਾਂ ਨੇ ਵੀਜ਼ਾ ਲਾਤਾ ਜੀ। ਬਹੁਤ ਚੜ੍ਹਦੀ ਕਲਾ 'ਚ ਜਾ ਰਹੇ ਹਾਂ ਜੀ।
ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਉਹ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦੀ। ਬਹੁਤ ਜ਼ਿਆਦਾ ਖੁਸ਼ੀ ਆ ਤੇ ਹੁਣ ਦਰਸ਼ਨ ਕਰਕੇ ਆਵਾਂਗੇ ਸੰਗਤਾਂ ਦੇ ਨਾਲ ਤੇ ਫਿਰ ਹੋਰ ਜ਼ਿਆਦਾ ਖੁਸ਼ੀ ਮਹਿਸੂਸ ਹੋਊਗੀ, ਉੱਧਰ ਦੇ ਗੁਰਧਾਮਾਂ ਦੇ ਦਰਸ਼ਨ ਹੋਣਗੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਵਿਸ਼ੇਸ਼ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਂਦਾ। ਇਸ ਸਾਲ ਵੀ ਇਹ ਜਥਾ ਜਿਹੜਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਭੇਜਿਆ ਜਾਣਾ ਹੈ।
ਜਦੋਂ ਅਸੀਂ ਸੰਗਤਾਂ ਤੋਂ ਪਾਸਪੋਰਟ ਮੰਗੇ ਸੀ, ਸੰਗਤਾਂ ਵੱਲੋਂ ਸਾਡੇ ਪਾਸ 2000 ਦੇ ਲਗਭਗ ਪਾਸਪੋਰਟ ਜਮ੍ਹਾਂ ਹੋ ਚੁੱਕਾ ਸੀ। ਉਸ ਸਮੇਂ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਥੇ ਤੇ ਰੋਕ ਲਗਾ ਦਿੱਤੀ ਗਈ, ਜਿਸ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਤੇ ਸੰਗਤਾਂ ਵੱਲੋਂ ਸਖਤ ਵਿਰੋਧ ਕੀਤਾ ਗਿਆ, ਜਿਸ ਵਿਰੋਧ ਦਾ ਸਿੱਟਾ ਇਹ ਨਿਕਲਿਆ ਕਿ ਭਾਰਤ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ, ਕਿਉਂਕਿ ਉਸ ਜਿਹੜੇ ਪਾਕਿਸਤਾਨ ਸਥਿਤ ਸਥਾਨ ਨੇ ਉਹਨਾਂ ਨਾਲ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ। ਸਿੱਖ ਰੋਜ਼ਾਨਾ ਹੀ ਜਦੋਂ ਅਰਦਾਸ ਕਰਦਾ ਤੇ ਉਹ ਇਹ ਅਰਦਾਸ ਹੁੰਦੀ ਹੈ ਕਿ ਜਿਨ੍ਹਾਂ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ, ਖੋਲ੍ਹੇ ਦਰਸ਼ਨ ਦੀਦਾਰ। ਪਰ ਸਰਕਾਰਾਂ ਦੀ ਪਾਲਿਸੀ ਇਹੋ ਜਿਹੀ ਹੈ ਕਿ ਇਹ ਆਪਣੇ ਗੁਰਧਾਮਾਂ ਦੇ ਦਰਸ਼ਨਾਂ ਲਈ ਵੀਜ਼ੇ ਲੈ ਕੇ ਵੀ ਜਾਣ ਤੋਂ ਰੋਕਦੀਆਂ ਨੇ। ਅਖੀਰ ਭਾਰਤ ਸਰਕਾਰ ਨੇ ਆਪਣਾ ਫੈਸਲਾ ਵਾਪਸ ਲਿਆ, ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਆ। ਇਸ ਜਥੇ ਵਿੱਚ ਅਸੀਂ 1800 ਪਾਸਪੋਰਟ ਜਿਹੜੇ ਉਹ ਪਾਕਿਸਤਾਨ ਐਮਬੈਸੀ ਨੂੰ ਭੇਜੇ ਸਨ, ਜਿਸ ਵਿੱਚੋਂ 1794 ਪਾਸਪੋਰਟ ਜਿਹੜੇ ਉਹ ਵੀਜ਼ੇ ਲੈ ਕੇ ਆਏ ਨੇ, 6 ਪਾਸਪੋਰਟ ਜਿਹੜੇ ਉਹ ਵੀਜ਼ੇ ਕੱਟੇ ਗਏ ਨੇ। ਮੈਂ ਜਿਨ੍ਹਾਂ ਦੇ ਪਾਸਪੋਰਟ ਵੀਜ਼ੇ ਲੱਗੇ ਨੇ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਗੁਰੂ ਚਰਨਾਂ 'ਚ ਅਰਦਾਸ ਕਰਦਾ ਗੁਰੂ ਮਹਾਰਾਜ ਇਹਨਾਂ ਨੂੰ ਜਿਹੜੀ ਤੰਦਰੁਸਤੀ, ਦੇਹ ਅਰੋਗਤਾ ਬਖਸ਼ੀਂ, ਇਹ ਆਪਣੇ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕਰਕੇ ਵਾਪਸ ਆਪਣੇ ਪਰਿਵਾਰ 'ਚ ਆ ਸਕਣ। ਇਹ ਜਥਾ ਜਿਹੜਾ 4 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਰਵਾਨਾ ਹੋਏਗਾ ਤੇ 13 ਨਵੰਬਰ ਨੂੰ ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ ਤੇ ਗੁਰਦੁਆਰਾ ਸੱਚਾ ਸੌਦਾ ਸਾਹਿਬ ਤੇ ਗੁਰਦੁਆਰਾ ਨਨਕਾਣਾ ਸਾਹਿਬ ਦਰਸ਼ਨ ਕਰਕੇ 13 ਨਵੰਬਰ ਨੂੰ ਭਾਰਤ ਵਾਪਸ ਆਵੇਗਾ।
ਸੀਐਮ ਭਗਵੰਤ ਮਾਨ ਅਤੇ ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਗੁਜਰਾਤ ਵਿਖੇ ਪਹੁੰਚਦੇ ਨੇ ਅਤੇ ਉਹਨਾਂ ਦੇ ਵੱਲੋਂ ਕਿਸਾਨ ਮਹਾਪੰਚਾਇਤ ਦੇ ਜਿਹੜੇ ਹੁਣ ਪ੍ਰੋਗਰਾਮ ਹੈ ਉਸ ਦੇ ਵਿੱਚ ਹਿੱਸਾ ਲਿਆ ਜਾਂਦਾ ਅਤੇ ਇਹਨਾਂ ਦੋਨਾਂ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਜਾਂਦੇ ਨੇ।
ये तो एक नई कहानी के संकेत लग रहे हैं मुझे। ये नई कहानी लिखने वाले हो आप लोग। और जितने जुल्म ये सरकार कर रही है भाजपा की, यहां पे जितने जुल्म कर रही है, उनका एक एक जुल्म का हिसाब देना पड़ेगा। ये पर्चे कर रहे हैं, ये पर्चे कर रहे हैं किसानों पर, जेल में डाल रहे हैं। अरे कितने कर लोगे? आपके पर्चे खत्म हो जाएंगे, बंदे खत्म नहीं होंगे। पर्चे कर रहे हैं, इनको लगता है ऐसे दबा लेंगे, ऐसे नहीं चलेगा। जब किसान जो होता है ना, वो अन्नदाता होता है। मैं किसान की धरती से आता हूं, पंजाब से आता हूं। पंजाब जो है 180 लाख मीट्रिक टन से ज्यादा चावल देता है देश को, 125 लाख मीट्रिक टन से ज्यादा गेहूं देता है, सरसों देता है, कपास देता है, बाजरा देता है, अरहर देता है, मूंग की दाल, मसर की दाल, गन्ना, सब फसलें पंजाब में होती हैं। हम देश का पेट पालने वाले लोग हैं और अगर हमारे साथ कोई ज्यादती करते हैं तो ऐसा सबक किसान सिखाते हैं कि ये खुद धरती पे आते हैं, क्योंकि किसान धरती से जुड़ा होता है, उसको दूसरों को भी धरती पर उतारना आता है कि आ जाओ धरती पर, क्योंकि लोकतंत्र है। लोकतंत्र में जब चाहें लोग, जब चाहें आदमी अर्श पर, अर्श हो गया आसमान। लोकतंत्र में लोग चाहें तो आदमी अर्श पर, और वहां जाके वो हंकार करे, उसमें घमंड आ जाए तो लोग कहते हैं आजा बेटा फर्श पर, नीचे भी उतार लेते हैं। तो इनके फर्श वाले दिन चालू हो गए हैं। माएं बहनें बैठी हैं, इनको पता है चूल्हा कैसे चलाना है इस महंगाई के दौर में। मैं 10 साल हो गए, आज के दिन भी आया था, 31 अक्टूबर 2015 को भी मैं आया था, तब मैं एमपी था, मैं पंजाब से एमपी था, तब भी किसानों के एक धरने में मैं आया था। 10 साल हो गए, मुझे कुछ भी बदला बदला नजर नहीं आया। आज हम राजकोट से बाई रोड आए हैं, सड़क पे आए हैं। मैंने सड़क में गड्ढे देखे थे, लेकिन गड्ढों में सड़क पहली बार देखते हैं गुजरात में आके। सड़कें नहीं बन रही इनसे, कोई किसानों को फसल का भाव नहीं मिल रहा। अभी बेमौसमी बरसात हो गई, उसका कोई पैसा मुआवजे में नहीं दे रहे। किसान कहां जाएगा? किस्मत पे छोड़ दिया क्या? कि अपनी किस्मत पे छोड़ दिया किसान को, मरो खपो, क्या लेना किसी ने। भाई साहब, पंजाब में बाढ़ आई, हमारे यहां नुकसान हुआ, 5 लाख एकड़ हमारी फसल बर्बाद हुई। हम 50,000 रुपया एक हेक्टेयर का, यानी कि एक एकड़ का 20,000 रुपए हम दे रहे हैं, और महीने में, एक महीने में हमने देना शुरू कर दिया पैसा।
ਕੈਬਨਿਟ ਮੰਤਰੀ ਤਰਨਪ੍ਰੀਤ ਸੂਨ ਹਲਕਾ ਖੰਨਾ ਦੇ ਪਿੰਡ ਤੁਰਮਰੀ ਵਿਖੇ ਸੜਕ ਦੇ ਕੰਮ ਦੀ ਸ਼ੁਰੂਆਤ ਦੇ ਮੌਕੇ ਪਹੁੰਚਦੇ ਨੇ ਅਤੇ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਜਾਂਦੇ ਨੇ।
ਤੇ ਨੌਜਵਾਨੀ ਲੱਖਾਂ ਦੀ ਤਾਦਾਦ ਦੇ ਵਿੱਚ ਜਾਂ ਤਾਂ ਵਿਚਾਰੀ ਆਪਣੇ ਜਾਨ ਬਚਾਉਣ ਲਈ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੂੰ ਤੁਰ ਗਈ, ਕੋਈ ਵਿਚਾਰਾ ਸਮੁੰਦਰੀ ਜਹਾਜ਼ਾਂ ਦੇ ਰਸਤੇ ਗਿਆ, ਕੋਈ ਜੰਗਲਾਂ ਦੇ ਰਸਤੇ ਗਿਆ, ਕੋਈ ਏਜੰਟਾਂ ਦੇ ਧੱਕੇ ਚੜ੍ਹ ਗਿਆ, ਰਸਤੇ 'ਚ ਮਾਰਿਆ ਗਿਆ, ਕੋਈ ਵਿਚਾਰਾ 5000 ਦਾ ਕੰਮ 50,000 'ਚ ਕਰਾ ਕੇ ਗਿਆ, ਕੋਈ ਲੱਖ ਰੁਪਏ ਦਾ ਕੰਮ 50 ਲੱਖ 'ਚ ਕਰਾ ਕੇ ਗਿਆ। ਲੋਕਾਂ ਨੇ ਆਪਣੇ ਧੀਆਂ ਪੁੱਤਾਂ ਦੀ ਜਾਨ ਬਚਾਉਣ ਲਈ ਪੰਜਾਬ ਤੋਂ ਬਾਹਰ ਭੇਜਣੇ ਸ਼ੁਰੂ ਕੀਤੇ ਆਪਣੇ ਬੱਚੇ। ਜਿਹੜੇ ਉਰੇ ਰਹਿ ਗਏ, ਉਹ ਆਹ ਮਾੜੀਆਂ ਸਰਕਾਰਾਂ ਨੇ ਚਿੱਟੇ ਦੀ ਭੇਟ ਚਾੜ੍ਹਤੇ। ਇਹ ਤਾਂ ਜਿਉਂਦਾ ਰਹੇ ਪੰਜਾਬ ਦਾ ਬੱਬਰ ਸ਼ੇਰ ਸਰਦਾਰ ਭਗਵੰਤ ਸਿੰਘ ਮਾਨ, ਜਿਹਨੇ ਯੋਗ ਅਗਵਾਈ ਦੇ ਅੰਦਰ ਅੱਜ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਹੈ। ਅੱਜ ਜੇਕਰ ਸਰਕਾਰ ਕੋਈ ਚਿੱਟੇ ਨੂੰ ਠੱਲ ਪਾਉਣ ਲੱਗੀ ਹੋਈ ਹੈ, ਅੱਜ ਜੇ ਕੋਈ ਨਸ਼ਾ ਵੇਚਣ ਵਾਲਿਆਂ ਨੂੰ ਫੜ ਕੇ ਅੰਦਰ ਦੇਣ ਲੱਗਿਆ ਹੋਇਆ ਹੈ, ਜੇ ਉਹਨਾਂ ਨੂੰ ਸੰਗੀਨ ਧਾਰਾਵਾਂ ਲਾ ਕੇ ਜੇਲ੍ਹਾਂ 'ਚ ਬੰਦ ਕਰ ਰਹੇ ਹੈ, ਜੇ ਅੱਜ ਉਹਨਾਂ ਦੇ ਬਣਾਏ ਹੋਏ ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਚਿੱਟੇ ਤੇ ਲਾਤੇ, ਉਹਨਾਂ ਦੀ ਕਮਾਈ ਤੋਂ ਜਿਹੜੇ ਬਣਾਏ ਹੋਏ ਉਹਨਾਂ ਦੀਆਂ ਕੋਠੀਆਂ ਸੀ, ਜੇ ਅੱਜ ਉਹਨਾਂ ਨੂੰ ਕੋਈ ਢਾਣ ਲੱਗਿਆ ਹੋਇਆ ਤਾਂ ਤੁਹਾਡੀ ਆਪਣੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਢਾਣ ਲੱਗੀ ਹੋਈ ਹੈ। ਨਹੀਂ ਤਾਂ ਇਹ ਜਿਹੜੇ ਕਾਂਗਰਸੀ ਅਕਾਲੀ ਸੀ, ਇਹ ਉਹਨਾਂ ਦੇ ਨਾਲ ਰਲੇ ਹੋਏ ਸੀ। ਕਿੰਨੇ ਕੰਮ ਗਿਣਾਵਾਂ? ਧਰਤੀ ਹੇਠਲਾ ਪਾਣੀ, ਉਰੇ ਕਹੀ ਗਏ ਜੀ ਪਾਣੀਆਂ ਦੇ ਰਾਖੇ ਕੈਪਟਨ, ਜਿਨ੍ਹਾਂ ਨੇ ਹੱਥ 'ਚ ਚਾਂਦੀ ਦੀਆਂ ਕਹੀਆਂ ਫੜ ਕੇ ਖੁਦ ਜਾ ਕੇ ਇੰਦਰਾ ਗਾਂਧੀ ਜੀ ਦੇ ਨਾਲ ਟੱਕ ਲਵਾਏ ਹੋਣ, ਕਪੂਰੀ ਨਹਿਰ ਦੇ ਉੱਤੇ ਟੱਕ ਲਗਾਏ ਹੋਣ ਔਰ ਆਪ ਕਿਹਾ ਹੋਵੇ ਕੱਢੋ ਉਰੇ ਦੀ ਨਹਿਰ, ਉਹ ਪਾਣੀਆਂ ਦੇ ਰਾਖੇ ਬਣ ਗਏ। ਜਿਨ੍ਹਾਂ ਨੇ ਚੌਧਰੀ ਦੇਵੀ ਲਾਲ ਜੀ ਤੋਂ 2-2 ਕਰੋੜ ਪੈਸੇ ਲੈ ਕੇ, ਕਰੋੜ ਰੁਪਈਆ ਲੈ ਕੇ ਔਰ ਨਹਿਰ ਕੱਢਣ ਦੀ ਇਜਾਜ਼ਤ ਦਿੱਤੀ ਹੋਵੇ ਬਾਦਲਾਂ ਨੇ, ਉਹ ਪਾਣੀਆਂ ਦੇ ਰਾਖੇ ਬਣ ਗਏ। ਕਮਾਲ ਦੀ ਗੱਲ ਹੈ, ਇਜਾਜ਼ਤਾਂ ਵੀ ਆਪ ਦਿੱਤੀਆਂ, ਟੱਕ ਵੀ ਆਪ ਲਾਏ, ਪੈਸੇ ਵੀ ਆਪ ਲਏ ਤੇ ਰਾਖੇ ਵੀ ਫਿਰ ਆਪ ਬਣ ਗਏ। ਆਹ ਤਾਂ ਪਹਿਲੀ ਵਾਰ ਸੁਣਿਆ। ਜੇ ਅੱਜ ਪੰਜਾਬ ਦੇ ਪਾਣੀਆਂ ਦੇ ਉੱਤੇ ਕੋਈ ਪੰਜਾਬ ਦਾ ਪੁੱਤ ਅੜ ਕੇ ਖੜਿਆ ਤਾਂ ਅਸੀਂ ਮਾਣ ਨਾਲ ਕਹਿੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਖੜੇ ਆ, ਔਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਹਿੱਸੇ ਹਾਂ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।